ਨਾਮ ਕੀ ਸੋ ਲੱਗੈ ਗੁਰ ਸਿੱਖਾ ਮਨ ਮੀਠਾ। ਸਤਿਗੁਰ ਸਿੱਖ ਕੋ ਨਾਮ ਧਨ ਮੇ।
ਖੜ ਜਾਓ ਜੀ, ਇੱਥੇ ਫੋਟੋ ਕਰਨੀ ਸਰ। ਇੱਕ ਮਿੰਟ, ਇੱਕ ਮਿੰਟ।
ਬੇਨਤੀ ਕਰਦੇ ਹਨ ਇਸ ਸ਼ਬਦ ਤੋਂ ਉਪਰੰਤ ਫਿਰ ਆਨੰਦ ਸਾਹਿਬ ਦੇ ਜਾਪ ਹੋਣੇ ਹਨ। ਉਪਰੰਤ ਗੁਰੂ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਜੋਦੜੀ ਦੇ ਲਈ ਸੰਗਤਾਂ ਨੂੰ ਚੜ੍ਹਦੀ ਕਲਾ ਲਈ ਅਰਦਾਸ ਬੇਨਤੀ ਵਾਸਤੇ ਆਪਾਂ ਸਾਰਿਆਂ ਨੇ ਸਾਵਧਾਨ ਹੋਣਾ।
ਦੇਖੋ, ਨਾਲ ਖੜੋ, ਨਾਲ ਖੜੋ ਜੀ।
ਅਰਦਾਸ ਹਮਾਰੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਕ ਦਰਸ਼ਨ ਦੀਦਾਰ, ਬਾਣੀ ਦਾ ਧਿਆਨ ਧਰ ਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ।
ਸੇਵਾ ਸੁਸਾਇਟੀ ਦੇ ਜਥੇਦਾਰ ਬਲਵਿੰਦਰ ਸਿੰਘ ਜੀ।
ਫਤਿਹ ਦੀ ਸਾਂਝ ਪਾਉਣ ਲੱਗਿਆ, ਫਤਿਹ ਦਾ ਜਵਾਬ ਫਤਿਹ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਮਾਣ ਵਾਲੀ ਗੱਲ ਹੁੰਦੀ ਹੈ ਜਦੋਂ ਅਸੀਂ ਕਿਸੇ ਐਸੀ ਸ਼ਖਸੀਅਤ ਨੂੰ ਯਾਦ ਕਰਦੇ ਹਾਂ ਜਿਹਦੇ ਤੇ ਨਿਰੰਕਾਰ ਆਪ ਮਿਹਰਬਾਨ ਹੋਇਆ ਹੋਵੇ ਤੇ ਉਹਦੇ ਨਾਲ ਆਪਣਾ ਕੋਈ ਰਿਸ਼ਤਾ ਜੁੜਦਾ ਹੋਵੇ। ਇਹਦੇ ਬਾਰੇ ਗੁਰੂ ਸਾਹਿਬ ਦਾ ਫਰਮਾਨ ਹੈ ਕਿ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇ। ਭਾਈ ਲਾਲੋ ਸਾਡੇ ਲਈ ਇੱਕ ਮਾਣਮੱਤੀ ਸ਼ਖਸੀਅਤ ਤਾਂ ਹੈ ਨਹੀਂ, ਪ੍ਰੇਰਨਾ ਸਰੋਤ ਵੀ ਨੇ ਕਿ ਜੇ ਅਸੀਂ ਦਸਾਂ ਨੌਹਾਂ ਦੀ ਕਿਰਤ ਕਰਦੇ ਹੋਏ, ਗੁਰੂ ਸਾਹਿਬ ਦੇ ਦੱਸੇ ਹੋਏ ਰਾਹ ਤੇ ਚੱਲਦੇ ਹੋਏ, ਗੁਰੂ ਸਾਹਿਬ ਦਾ ਫਰਮਾਨ ਹੈ, ਹਾਥ ਪਾਓ ਕਰ ਕਾਮ ਸਭ ਚੀਤ ਨਿਰੰਜਨ ਨਾਮ। ਜੇ ਚਿੱਤ 'ਚ ਉਹਨੂੰ ਧਿਆਉਂਦੇ ਰਹਾਂਗੇ, ਉਹਦਾ ਸਿਮਰਨ ਕਰਦੇ ਰਹਾਂਗੇ ਤੇ ਨਿਰੰਕਾਰ ਆਪ ਹਾਜ਼ਰ ਹੁੰਦਾ, ਆਪ ਹਾਜ਼ਰ। ਸੋ ਐਡਾ ਵੱਡਾ ਮਾਣ ਭਾਈ ਲਾਲੋ ਨੂੰ ਮਿਲਿਆ, ਆਪਾਂ ਨੂੰ ਸਭ ਨੂੰ ਮਿਲਿਆ। ਸੋ ਭਾਈ ਲਾਲੋ ਸੇਵਾ ਸੁਸਾਇਟੀ, ਇੱਥੋਂ ਦੇ ਅਹੁਦੇਦਾਰ, ਸਾਰੇ ਸਾਥੀ, ਆਪ ਸਭ ਵਧਾਈ ਦੇ ਪਾਤਰ ਹੋ ਜਿਹੜੇ ਗੁਰੂ ਦੀ ਦੱਸੇ ਹੋਏ ਗੁਰੂ ਦੇ ਦੱਸੇ ਹੋਏ ਰਾਹ ਤੇ ਚੱਲ ਰਹੇ ਹੋ, ਆਪਣੇ ਪੁਰਖਿਆਂ ਨੂੰ ਯਾਦ ਕਰ ਰਹੇ ਹੋ। ਔਰ ਜਦੋਂ ਮੈਂ ਇੱਥੇ ਆਇਆ, ਮੈਨੂੰ ਬੜਾ ਚੰਗਾ ਲੱਗਿਆ ਕਿ ਐਮ ਐਲ ਏ ਸਾਹਿਬ ਬੜੇ ਰਿਸੈਪਟਿਵ ਨੇ, ਬੜੇ ਪੋਜ਼ਿਟਿਵ ਨੇ। ਜਿਹੜੀਆਂ ਵੀ ਸਮੱਸਿਆਵਾਂ ਭਾਈ ਸਾਹਿਬ ਹੋਰਾਂ ਨੇ ਬਾਡੀ ਬਿਲਡਰ ਨਾਲ ਸੰਬੰਧਿਤ ਜਿਹੜੀਆਂ ਦੱਸੀਆਂ ਮੈਨੂੰ, ਐਮ ਐਲ ਏ ਸਾਹਿਬ ਨੇ ਆਪ ਅੱਗੇ ਹੋ ਕੇ ਇਹ ਕਿਹਾ ਵੀ ਗੁਰੂ ਸਾਹਿਬ ਮਿਹਰ ਕਰਨ, ਆਪਾਂ ਉਹਨੂੰ ਹੱਲ ਕਰਾ ਦਾਂਗੇ। ਸੋ ਪੰਜਾਬ ਸਰਕਾਰ ਲੱਗੀ ਹੋਈ ਹੈ, ਮੁੱਖ ਮੰਤਰੀ ਸਾਹਿਬ ਲੱਗੇ ਹੋਏ ਆ, ਸਾਡੇ ਮੰਤਰੀ ਸਾਹਿਬਾਨ ਲੱਗੇ ਹੋਏ ਆ। ਉਹ ਤਾਣਾ ਹੀ ਬੜਾ ਉਲਝਿਆ ਸੀ, ਸੋ ਹੌਲੀ ਹੌਲੀ ਸਾਰਾ ਠੀਕ ਕਰ ਲਾਂਗੇ, ਤੁਹਾਡੇ ਸਾਰਿਆਂ ਦਾ ਸਾਥ ਚਾਹੀਦਾ। ਹਾਂ, ਇੱਕ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਇੱਥੇ ਸਾਡੀਆਂ ਮਾਤਾਵਾਂ ਭੈਣਾਂ ਬਹੁਤ ਵੱਡੀ ਗਿਣਤੀ ਜਿੱਥੇ ਅੱਜ ਹਾਜ਼ਰ ਹੈ ਸੰਗਤ ਦੇ ਰੂਪ ਦੇ ਵਿੱਚ। ਮਾਤਾ ਜੀ, ਭੈਣ ਜੀ, ਅੱਜ ਸਮਾਜ ਦੇ ਵਿੱਚ ਨਾ ਨਸ਼ੇ ਦਾ ਬੜਾ ਰੁਝਾਨ ਹੋਇਆ ਵਾ ਔਰ ਹਰੇਕ ਪਰਿਵਾਰ ਨੂੰ ਇਹ ਡਰ ਆ ਵੀ ਮੇਰੇ ਬੱਚੇ ਨੂੰ ਭਾਵੇਂ ਨੌਕਰੀ ਕੰਮ ਮਿਲੇ ਨਾ ਮਿਲੇ, ਆ ਨਸ਼ੇ ਤੋਂ ਬਚ ਜੇ। ਔਰ ਇਸ ਤੋਂ ਬਚਾਉਣ ਦਾ ਸਭ ਤੋਂ ਵੱਡਾ, ਸਭ ਤੋਂ ਸੌਖਾ, ਸਭ ਤੋਂ ਵਧੀਆ ਤਰੀਕਾ ਇਹ ਆ ਵੀ ਉਹਨੂੰ ਗੁਰੂ ਦੇ ਚਰਨਾਂ ਨਾਲ ਜੋੜੋ। ਜੇ ਮਾਂ-ਬਾਪ ਗੁਰੂ ਨਾਲ ਜੁੜੇ ਆ ਨਾ, ਤੇ ਬੱਚੇ ਹੰਡਰਡ ਪਰਸੈਂਟ ਗੁਰੂ ਨਾਲ ਜੁੜ ਜਾਣਗੇ। ਔਰ ਜਿਹੜੇ ਘਰੇ ਗੁਰਬਾਣੀ ਦਾ ਪ੍ਰਕਾਸ਼ ਹੈ ਨਾ, ਉੱਥੇ ਫਿਰ ਕੋਈ ਅਮਲੀ ਨਹੀਂ ਪੈਦਾ ਹੁੰਦਾ, ਉੱਥੇ ਹਰੀ ਸਿੰਘ ਨਲੂਏ ਵਰਗੇ ਪੈਦਾ ਹੋਣਗੇ, ਉੱਥੇ ਬੋਤਾ ਸਿੰਘ ਤੇ ਗਰਜਾ ਸਿੰਘ ਪੈਦਾ ਹੋਣਗੇ, ਉੱਥੇ ਸੁੱਖਾ ਸਿੰਘ ਮਹਿਤਾਬ ਸਿੰਘ ਪੈਦਾ ਹੋਣਗੇ। ਸੋ ਆਪ ਵੀ ਗੁਰਬਾਣੀ ਨਾਲ ਜੁੜੋ। ਜਦੋਂ ਖਾਣਾ ਬਣਾਉਣੇ ਆ, ਜਦੋਂ ਵੈਸੇ ਘਰ 'ਚ ਵਿਚਰਦੇ ਆ, ਗੁਰੂ ਦੇ ਚਰਨਾਂ 'ਚ ਆਪਦਾ ਧਿਆਨ ਰੱਖੋ, ਔਲਾਦ ਬਿਲਕੁਲ ਗੁਰੂ ਦੇ ਭੈ ਵਾਲੀ, ਭਉ ਵਾਲੀ ਬਣੇਗੀ। ਔਰ ਜਿਹਦੇ ਮਨ 'ਚ ਗੁਰੂ ਦਾ ਭਉ ਭੈ ਆ, ਉੱਥੇ ਨਸ਼ੇ ਨੁਸ਼ੇ ਦੀ ਕੋਈ, ਉੱਥੇ ਤਾਂ ਫਿਰ ਪਾਤਸ਼ਾਹੀਆਂ ਬਖਸ਼ਦਾ ਗੁਰੂ, ਉੱਥੇ ਗੁਰੂ ਮਿਹਰ ਕਰਦਾ। ਸੋ ਮੇਰੀ ਅਰਦਾਸ ਵੀ ਇਹੀ ਹੈ ਗੁਰੂ ਸਾਹਿਬ ਦੇ ਚਰਨਾਂ 'ਚ, ਤੇ ਆਪ ਸਭ ਨੂੰ ਇਸ ਤੇ ਵਧਾਈ ਵੀ ਦਿੰਦਾ ਕਿ ਆਪ ਸਭ ਇੰਨੇ ਸੁਭਾਗੇ ਮੌਕੇ ਤੇ ਐਡਾ ਵਧੀਆ ਇੱਥੇ ਅਰੇਂਜਮੈਂਟ ਕੀਤਾ। ਸੋ ਬਹੁਤ ਬਹੁਤ ਧੰਨਵਾਦ। ਸੋ ਇੰਨੀਆਂ ਗੱਲਾਂ ਕਰਦਾ ਹੋਇਆ ਮੈਂ ਆਪ ਤੋਂ, ਗੁਰੂ ਸਾਹਿਬ ਤੋਂ, ਗੁਰੂ ਦੀ ਸੰਗਤ ਤੋਂ ਜੇ ਕੋਈ ਬਦਨਾਮੀ ਕਰ ਗਿਆ ਹੋਵਾਂ ਤਾਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।